ਕਾਲੇ ਪਾਣੀ ਦੀ ਜੇਲ੍ਹ। ਕਾਲੇ ਪਾਣੀ ਦੀ ਇਹ ਜੇਲ੍ਹ ਅੰਡੇਮਾਨ ਨਿਕੋਬਾਰ ਟਾਪੂ ਵਿੱਚ ਹੈ, ਜਿਸ ਨੂੰ ਬ੍ਰਿਟਿਸ਼ ਹਕੂਮਤ ਅੰਗਰੇਜ਼ਾਂ ਦੁਆਰਾ 1896 ਈਸਵੀ ਵਿੱਚ ਬਣਾਉਣਾ ਸ਼ੁਰੂ ਕੀਤਾ ਗਿਆ ਸੀ ਤੇ 1910 ਵਿੱਚ ਇਹ ਬਣ ਕੇ ਤਿਆਰ ਹੋਈ। ਇਸ ਦੇ ਵਿਚਕਾਰ ਇੱਕ ਨਿਗਰਾਨੀ ਵਾਸਤੇ ਟਾਵਰ ਬਣਿਆ ਹੈ। ਟਾਵਰ ਦੇ ਆਲੇ ਦੁਆਲੇ ਸੱਤ ਢਾਂਚੇ ਸਿੱਧੀਆਂ ਲਾਈਨਾਂ ਵਿੱਚ ਬਣੇ ਹੋਏ ਹਨ, ਜੋ ਕਿ ਤਿੰਨ ਤਿੰਨ ਮੰਜ਼ਲਾਂ ਦੇ ਹਨ। ਉਸ ਸਮੇਂ ਇਸ ਜੇਲ੍ਹ ਨੂੰ ਬਣਾਉਣ ਦਾ ਖਰਚਾ 5,17,352 ਰੁਪਏ ਹੋਇਆ ਸੀ। ਉਸ ਸਮੇਂ ਭਾਰਤ ਵਿੱਚ ਅੰਗਰੇਜ਼ਾਂ ਦਾ ਰਾਜ ਸੀ। ਇਸ ਜੇਲ੍ਹ ਦਾ ਇਸਤੇਮਾਲ ਭਾਰਤੀ ਰਾਜਨੀਤਿਕ ਕੈਦੀਆਂ ਤੇ ਕ੍ਰਾਂਤੀਕਾਰੀ ਯੋਧਿਆਂ ਨੂੰ ਕੈਦ ਕਰਨ ਵਾਸਤੇ ਕੀਤਾ ਜਾਂਦਾ ਸੀ। ਅੱਜ ਕੱਲ੍ਹ ਇਹ ਜਗ੍ਹਾ ਭਾਰਤ ਸਰਕਾਰ ਦੇ ਅਧੀਨ ਹੈ ਤੇ ਇੱਕ ਰਾਸ਼ਟਰੀ ਸਮਾਰਕ ਹੈ। ਜਾਪਾਨੀਆਂ ਦੁਆਰਾ ਦੂਜੇ ਵਿਸ਼ਵ ਯੁੱਧ ਦੌਰਾਨ ਇਸ ਦੇ ਦੋ ਢਾਂਚਿਆਂ ਨੂੰ ਢਾਹ ਦਿੱਤਾ ਗਿਆ ਸੀ। 1950 ਵਿੱਚ ਇਸ ਦੇ ਨੇੜੇ ਗੋਬਿੰਦ ਵੱਲਭ ਪੰਤ ਹਸਪਤਾਲ ਦੇ ਰਾਸਤੇ ਵਾਸਤੇ ਇਸ ਦੇ ਦੋ ਹੋਰ ਢਾਂਚਿਆਂ ਨੂੰ ਢਾਹ ਦਿੱਤਾ ਗਿਆ। ਹੁਣ ਇਸ ਦੇ ਤਿੰਨ ਢਾਂਚੇ ਰਹਿ ਗਏ ਹਨ, ਜਿਨ੍ਹਾਂ ਵਿੱਚ 693 ਕਾਲ ਕੋਠੜੀਆਂ ਹਨ। ਹਰ ਕੋਠੜੀ 13 ਫੁੱਟ ਲੰਬੀ, 7 ਫੁੱਟ ਚੌੜੀ ਹੈ। ਇੱਥੇ ਕੈਦੀਆਂ ਨੂੰ ਇਕੱਲੇ-ਇਕੱਲੇ ਕਰਕੇ ਰੱਖਿਆ ਜਾਂਦਾ ਸੀ ਤੇ ਹਰ ਮਹੀਨੇ ਬਾਅਦ ਰਹਿਣ ਦੀ ਜਗ੍ਹਾ ਬਦਲੀ ਜਾਂਦੀ ਸੀ। ਕੈਦੀਆਂ ਨੂੰ ਇਕੱਠਿਆਂ ਨਹੀਂ ਰੱਖਿਆ ਜਾਂਦਾ ਸੀ। ਇੱਥੇ ਕੋਈ ਵੀ ਬੈਰਕ ਨਹੀਂ ਹੈ। ਇਸ ਦੀ ਹਰ ਮੰਜ਼ਿਲ ਤੇ ਇੱਕ ਵਾਰਡਨ ਹੁੰਦਾ ਸੀ। ਕੈਦੀਆਂ ਦਾ ਇੱਕ ਦੂਜੇ ਨਾਲ ਕੋਈ ਸੰਪਰਕ ਨਹੀਂ ਸੀ। ਜੇਲ੍ਹ ਵਿੱਚ ਬੰਦ ਕ੍ਰਾਂਤੀਕਾਰੀ ਯੋਧਿਆਂ ਉੱਪਰ ਅੱਤ ਦਾ ਤਸ਼ੱਦਦ ਕੀਤਾ ਜਾਂਦਾ ਸੀ। ਕੋਹਲੂ ਤੋਂ ਨਾਰੀਅਲ ਦਾ ਤੇਲ ਕਢਵਾਇਆ ਜਾਂਦਾ ਸੀ, ਲਗਭਗ 30 ਪੌਂਡ, ਜੋ ਕਿ 13.5 ਕਿਲੋ ਦੇ ਲਗਭਗ ਬਣਦਾ ਹੈ। ਜੇ ਇਸ ਤੋਂ ਘੱਟ ਤੇਲ ਮਿਲਦਾ ਸੀ ਤਾਂ ਪੂਰੇ ਦਿਨ ਵਿੱਚ ਇਹਨਾਂ ਕ੍ਰਾਂਤੀਕਾਰੀ ਯੋਧਿਆਂ ਦੀ ਮਾਰਕੁੱਟ ਕੀਤੀ ਜਾਂਦੀ ਸੀ। ਟਿਕ-ਟਿੱਕੀ ਤੇ ਹੱਥ ਪੈਰ ਬੰਨ੍ਹ ਕੇ ਬੈਂਤ ਮਾਰੇ ਜਾਂਦੇ ਸਨ। ਇਹ ਸਜ਼ਾ ਇੰਨੀ ਭਿਆਨਕ ਸੀ ਕਿ ਕਈ ਵਾਰ ਸਰੀਰ ਤੇ ਜ਼ਖਮ ਤੱਕ ਬਣ ਜਾਂਦੇ ਸੀ। ਗੱਲ ਇੱਥੇ ਹੀ ਬਸ ਨਹੀਂ ਸੀ। ਨਾਰੀਅਲ ਦੇ ਛਿਲਕਿਆਂ ਤੋਂ ਬਰੀਕ-ਬਰੀਕ ਰੇਸ਼ੇ ਕਢਾਏ ਜਾਂਦੇ ਸਨ, ਜੋ ਕਿ ਰੇਸ਼ੇ ਕੱਢਣ ਵਾਲੇ ਨੂੰ ਲਗਭਗ 1 ਕਿਲੋ ਦੇ ਬਰਾਬਰ ਹਰ ਰੋਜ਼ ਕੱਢਣੇ ਪੈਂਦੇ ਸੀ। ਤਸ਼ੱਦਦ ਇਹੋ ਜਿਹਾ ਸੀ ਕਿ ਕਈ ਵਾਰ ਬਹੁਤਿਆਂ ਨੂੰ ਨਿੱਕੀ ਜਿਹੀ ਗਲਤੀ ਤੇ ਵੀ ਹੱਥਾਂ ਪੈਰਾਂ ਵਿੱਚ ਸਰੀਏ ਤੇ ਬੇੜੀਆਂ ਵਿੱਚ ਜਕੜ ਕੇ ਇੱਕ-ਇੱਕ ਹਫ਼ਤਾ ਖੜ੍ਹਾ ਰੱਖਿਆ ਜਾਂਦਾ ਸੀ। ਲੈਟਰੀਨ ਬਾਥਰੂਮ ਜਾਣ ਦੀ ਵੀ ਖੁੱਲ੍ਹ ਨਹੀਂ ਦਿੱਤੀ ਜਾਂਦੀ ਸੀ। ਕਈ ਵਾਰ ਅਗਰ ਕਿਸੇ ਦਾ ਬਾਥਰੂਮ ਨਿਕਲ ਵੀ ਜਾਵੇ ਤਾਂ ਉਸ ਵਿਅਕਤੀ ਨੂੰ ਉਸੇ ਤਰ੍ਹਾਂ ਹੀ ਸਜ਼ਾ ਵਿੱਚ ਬਰਕਰਾਰ ਖੜ੍ਹਾ ਰੱਖਿਆ ਜਾਂਦਾ ਸੀ। ਜਦੋਂ ਰਾਤ ਨੂੰ ਇਹਨਾਂ ਕ੍ਰਾਂਤੀਕਾਰੀ ਯੋਧਿਆਂ ਨੂੰ ਆਪੋ ਆਪਣੀਆਂ ਕੋਠੜੀਆਂ ਵਿੱਚ ਬੰਦ ਕੀਤਾ ਜਾਂਦਾ ਸੀ, ਤਾਂ ਅਗਰ ਰਾਤ ਨੂੰ ਕਿਸੇ ਨੂੰ ਬਾਥਰੂਮ ਜਾਣ ਦੀ ਲੋੜ ਪਵੇ ਤਾਂ ਆਗਿਆ ਨਹੀਂ ਦਿੱਤੀ ਜਾਂਦੀ ਸੀ।
ਕੋਠੜੀ ਵਿੱਚ ਹੀ ਇੱਕ ਮਿੱਟੀ ਦਾ ਬਰਤਨ ਹੁੰਦਾ ਸੀ। ਉਸ ਵਿੱਚ ਹੀ ਬਾਥਰੂਮ ਜਾਣਾ ਪੈਂਦਾ ਸੀ ਜਾਂ ਰਾਤ ਭਰ ਦਿਨ ਚੜ੍ਹਨ ਤੱਕ ਰੋਕ ਕੇ ਰੱਖਣਾ ਪੈਂਦਾ ਸੀ। ਅੰਗਰੇਜ਼ ਹਰ ਕ੍ਰਾਂਤੀਕਾਰੀ ਯੋਧੇ ਦੀ ਗਲਤੀ ਦਾ ਲਿਖਤੀ ਰਿਕਾਰਡ ਰੱਖਦੇ ਸੀ। ਸਾਲ ਵਿੱਚ ਕੈਦੀ ਇੱਕ ਵਾਰ ਹੀ ਆਪਣੇ ਘਰ ਚਿੱਠੀ ਭੇਜ ਸਕਦਾ ਸੀ। ਉਹ ਵੀ ਅੰਗਰੇਜ਼ ਚੈੱਕ ਕਰਦੇ ਸੀ ਕਿ ਇੱਥੋਂ ਜੇਲ੍ਹ ਦੀ ਕੋਈ ਵੀ ਗੱਲ ਨਾ ਲਿਖੀ ਜਾਵੇ। ਗਲਤੀ ਹੋਣ ਤੇ ਚਿੱਠੀ ਲਿਖਣ ਦੀ ਮਨਾਹੀ ਹੋ ਜਾਂਦੀ ਸੀ। ਪਹਿਨਣ ਵਾਸਤੇ ਬੋਰੀਆਂ ਤੇ ਟਾਟ ਦੇ ਕੱਪੜੇ ਦਿੱਤੇ ਜਾਂਦੇ ਸੀ। ਰੋਟੀ ਦਾ ਪ੍ਰਬੰਧ ਅੱਤ ਦਰਜੇ ਦਾ ਮਾੜਾ ਸੀ। ਸਿਰਫ ਦੋ ਰੋਟੀਆਂ ਤੇ ਕੀੜਿਆਂ ਵਾਲੇ ਚੌਲ ਤੇ ਪਤਲੀ ਜਿਹੀ ਪਾਣੀ ਵਰਗੀ ਦਾਲ ਮਿਲਦੀ ਸੀ। ਇਸ ਜੇਲ੍ਹ ਵਿੱਚ ਤਿੰਨ ਫਾਂਸੀ ਘਰ ਹਨ। ਇੱਥੇ ਇੱਕ ਵਾਰ 86 ਲੋਕਾਂ ਨੂੰ ਇੱਕ ਦਿਨ ਵਿੱਚ ਫਾਂਸੀ ਦਿੱਤੀ ਗਈ ਸੀ। 12 ਮਈ 1933 ਨੂੰ ਇਸ ਜੇਲ੍ਹ ਵਿੱਚ ਇਤਿਹਾਸਕ ਭੁੱਖ ਹੜਤਾਲ ਹੋਈ, ਪਰ ਗੋਰਿਆਂ ਨੇ ਕਈਆਂ ਨੂੰ ਨੱਕ ਦੇ ਰਸਤੇ ਦੁੱਧ ਦੇਣ ਦੀ ਕੋਸ਼ਿਸ਼ ਕੀਤੀ, ਜਿਸ ਵਿੱਚ ਕਈ ਯੋਧੇ ਸ਼ਹੀਦ ਹੋ ਗਏ, ਕਿਉਂਕਿ ਇਹ ਦੁੱਧ ਉਹਨਾਂ ਦੇ ਫੇਫੜਿਆਂ ਵਿੱਚ ਚਲਾ ਗਿਆ ਸੀ। ਇਸ ਜੇਲ੍ਹ ਵਿੱਚ ਬੰਦ ਕੀਤੇ ਗਏ ਕ੍ਰਾਂਤੀਕਾਰੀ ਯੋਧਿਆਂ ਵਿੱਚੋਂ ਪੰਜਾਬ ਤੇ ਬੰਗਾਲ ਦੇ ਯੋਧਿਆਂ ਦੀ ਗਿਣਤੀ ਸਭ ਤੋਂ ਵੱਧ ਸੀ। ਅੱਜ ਕੱਲ੍ਹ ਕੋਈ ਵੀ ਇਸ ਜਗ੍ਹਾ ਨੂੰ ਦੇਖਣ ਜਾ ਸਕਦਾ ਹੈ। ਗੋਰਿਆਂ ਵੱਲੋਂ ਬਣਾਈ ਗਈ ਇਹ ਜੇਲ੍ਹ ਅੱਜ ਵੀ ਗੋਰਿਆਂ ਦੇ ਜ਼ੁਲਮ ਦੀ ਦਾਸਤਾਨ ਦੀ ਗਵਾਹੀ ਭਰਦੀ ਹੈ।